ਕਿ ਕਿਹੜੇ ਬੰਦੇ ਦਾ ਇਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ ਕਿ ਮੈਂ ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਰੂਰਨ ਪੁਲਿਸ ਵੱਲੋਂ ਇਨਚਾਰਜ ਸੀ ਇਹਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀ ਡੀ ਤੇ ਨਾਲ ਕੁੜੀ ਡੀਐਸਪੀ ਜਗਰਾਉ ਇਹਨਾਂ ਦੀ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਦੇ ਗਰਾਊਂਡ ਏਰੀਆ ਦੇ ਵਿੱਚ ਲੱਖਾ ਜਵਲਨ ਦੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫਤੇ ਤੋਂ ਲੱਗੇ ਹੋਏ ਸੀਗੇ ਪ੍ਰੋਪਰ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਸਾਨੂੰ ਦੋ ਰੰਦੇ ਫਿਗਰ ਆਏ ਹੋਏ ਜਿਹਦੇ ਵਿੱਚ ਅੱਜ ਇੰਟੈਲੀਜੈਂਸ ਦੇ ਅਧਾਰ ਤੇ ਇੱਕ ਬੰਦੇ ਦੀ ਸ਼ੂਟ ਹੋਣ ਦੀ ਸੀ ਉਹ ਥੇਰੇ ਚ ਮੂਵਮੈਂਟ ਉਹ ਵੀ ਹੈਗੀ ਹੈ ਤੋਂ ਇਨਚਾਰਜ ਯਈਏ ਦੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਕਲ ਆਇਆ ਹੋਇਆ ਸੀ ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ ਇਹ ਰੈਨ ਵਾਲਾ ਜ਼ੀਰੇ ਦਾ ਹੈ ਜੇ ਤੇ ਇਹਦੀ ਮੂਵਮੈਂਟ ਇਥੇ ਫਿਗਰ ਹੋਈ ਤੇ ਜਦੋਂ ਨਕਲ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤੇ ਇਹਨੇ ਫਾਇਰ ਕੀਤੇ ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਕਮਿਸ਼ ਨੇ ਆਪਣੇ ਵਿਚਾਰੇ ਵਿੱਚ ਰਿਟੈਲੀਐਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਫਾਇਰ ਇਹਦੇ ਸਰਜੀ ਲੱਗਦੇ ਵਿੱਚ ਲੱਗੇ ਏ ਹੁਣ ਸਰ ਹਾਲ ਸਟੇਬਲ ਹੈ ਨਾ ਹਸਪੀਟਲ ਐਡਮਿਟ ਕਰਾਤਾ ਤੇ ਅੱਜ ਇਹ ਜਿਹੜੀ ਮੈਡੀਕਲ ਸਹਾਇਤਾ ਹੈ ਜਿਹੜੀ ਦਿੱਤੀ ਗਈ ਸਰ ਇਹ ਬੰਦਾ ਕੋਈ ਨਹੀਂ ਪਛਾਣ ਹੋਈ ਆ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋਂ ਇਹ ਬੰਦਾ ਸੀਗਾ ਇਨਵੋਲਡ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁਟਪੈੜ ਰਿਹਾ ਸਰ ਇਹ ਕੱਲਾ ਹੀ ਹੈ ਕੱਲਾ ਹੀ ਸੀਗਾ ਇਹ ਅੱਜ ਇਕੱਲੇ ਸੀਗਾ ਵੈਸੇ ਜਿਹੜੇ ਉਹਦੋਂ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ ਉਹ ਮੁਗੇਦਾਰਾਂ ਨਾਲ ਤੇ ਉਹ ਉਹ ਹਲੇ ਵਾਂਟਡ ਹੈ ਸਾਨੂੰ ਤਾਂ ਇਹ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਰਿਹਾ ਉਹਨਾਂ ਹੀ 3 ਮੈਂ ਲ ਗੈਂਗਰਿੰਗ ਮੈਂਬਰ ਹੈਗੇ ਨੇ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਚਾਰੀ ਹੈ ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮਲਜਮਾ ਤੱਕ ਉਰਤ ਤੱਕ ਹੀ ਪਹੁੰਚੇ ਤੇ ਸਾਨੂੰ ਉਹਦੇ ਉਹਦੇ ਬੇਸਿਸ ਤੇ ਹੀ ਇਹ ਬੰਦੀ ਫਿਕਰ ਆਉਟ ਹੋਇਆ ਤੇ ਸਰ ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲੇ ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਇਹ ਜਿਹੜੀ ਕ੍ਰਾਈਮ ਟੂ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਦੀ ਸੀ ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲ ਦੀ ਜਿਹੜੀ ਰਿਵੋਲਵਰ ਹੈ ਹੋ ਰਿਕਵ ਚਲਾਈਆ ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ ਉਹ ਪੁਲਿਸ ਵਾਲੇ ਤਾਂ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਦੀ ਟੀਮ ਦੀ ਗੱਡੀ ਹੈਗੀ ਹੈ ਉਹਦੇ ਲਾਈਟ ਤੇ ਵੱਜਿਆ ਜੂ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੇ ਲੱਤ ਦੇ ਉੱਤੇ ਫਾਇਰ ਆ ਇਹਦੀ ਇਹਦੀ ਰਾਈਟ ਲੱਗਦੀ ਉੱਤੇ ਫਾਇਰ ਉਹ ਸਟੇਬਲ ਹੈਗਾ ਬੰਦਾ ਇਹ ਇਹਨੂੰ ਹਸਪੀਟਲ ਲੈ ਕੇ ਕਰਾਤਾ ਹੈ ਠੀਕ ਹੈ ਜੀ ਥੈਂਕ ਯੂ